ਹਾਂਜੀ ਦੋਸਤੋ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲਾਲ ਚੰਬੀ ਘੋੜੀ ਲੈ ਕੇ ਆਏ ਆਂਗੇ। ਸਵਾਰੀ ਦੀ ਪਾਸ ਹੈ, ਗੱਭਣ ਘੋੜੀ ਹੈਗੀ ਤੇ ਕਿਹੜੇ ਘੋੜੇ ਤੋਂ ਗੱਭਣ ਆ, ਕਿੰਨਾ ਕੱਦ ਆ, ਆਪਾਂ ਸਾਰੀ ਜਾਣਕਾਰੀ ਜਿਹੜੀ ਉਹ ਵੀਡੀਓ ਦੇ ਵਿੱਚ ਦਿੱਤੀ ਹੋਈ ਹੈ। ਤੇ ਸਵਾਰੀ ਵੀ ਜਿਹੜੀ ਆਪਾਂ ਕਰਵਾਈ ਹੈ ਨਾ, ਉਹ ਬਿਲਕੁਲ ਅਣਜਾਣ ਬੰਦੇ ਤੋਂ, ਜਿਹੜਾ ਕਿ ਬੰਦਾ ਪਹਿਲੀ ਵਾਰ ਘੋੜੀ ਤੇ ਬੈਠਾ ਨਾ, ਉਹਦੇ ਤੋਂ ਸਵਾਰੀ ਕਰਾਈ ਹੈ। ਤੇ ਲਾਸਟ ਜਦੋਂ ਆਪਾਂ ਵੀਡੀਓ ਪੂਰੀ ਕਰਾਂਗੇ, ਲਾਸਟ ਦੇ ਵਿੱਚ ਆਪਾਂ ਉਹ ਕਲਿੱਪ ਵੀ ਲਾਈ ਹੈ ਬਿਨਾਂ ਆਡੀਓ ਤੋਂ, ਆਪਾਂ ਜਿਵੇਂ ਰੀਜਨਲ ਆਡੀਓ ਕਹਿ ਦਈਏ, ਉਸ ਆਡੀਓ ਦੇ ਨਾਲ ਆਪਾਂ ਵੀਡੀਓ ਅਟੈਚ ਕਰੀ ਹੈ ਤੇ ਉਹ ਵੀ ਤੁਸੀਂ ਵੇਖ ਕੇ ਜਾਇਓ। ਤੇ ਆਜੋ ਆਪਾਂ ਮਾਲਕਾਂ ਦੇ ਨਾਲ ਗੱਲਬਾਤ ਕਰਦੇ ਆਂ ਵੀ ਕਿੰਨਾ ਕੱਦ ਆ, ਕੀ ਮੁੱਲ ਆ, ਨੰਬਰ ਵੀ ਤੁਹਾਨੂੰ ਦੱਸਾਂਗੇ, ਕਿੱਥੇ ਖੜੀ ਆ ਘੋੜੀ ਇਹ ਵੀ ਤੁਹਾਨੂੰ ਦੱਸਾਂਗੇ। ਤੇ ਆਜੋ ਆਪ ਬਣੇ ਰਹੋ ਵੀਡੀਓ ਦੇ ਲਾਸਟ ਤੱਕ, ਲੈ ਚੱਲਦੇ ਤੁਹਾਨੂੰ ਮਾਲਕਾਂ ਦੇ ਕੋਲੇ। ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਸੋਹਣੀ ਘੋੜੀ ਦੀ। ਜੇ ਤੁਸੀਂ ਵੀ ਕੋਈ ਜਾਨਵਰ ਵੇਚਣ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈ, ਸਕਰੀਨ ਦੇ ਉੱਪਰ ਵੀ ਚੱਲ ਰਿਹਾ ਹੈਗਾ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਬਾਈ ਦੇ ਨਾਲ ਤੇ ਘੋੜੀ ਦੀ ਜਾਣਕਾਰੀ ਲੈਂਦੇ ਹਾਂ। ਕੀ ਹਾਲ ਆ ਬਾਈ?
ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਕਿਵੇਂ ਸਿੱਤਾਂ?
ਹਾਂਜੀ।
ਠੀਕ ਹੈ। ਆਪਾਂ ਨੂੰ ਘੋੜੀ ਬਾਰੇ ਦੱਸ ਦਈਏ ਇਹਦੇ ਬਾਰੇ। ਹਾਂ, ਇਹ ਦੱਸ ਦਈਏ ਵੀ ਘੋੜੀ ਹੈ ਕਿਹੜੀ ਹੈ ਇਹ?
ਇਹ ਲਾਲ ਚੰਬੀ ਹੈ ਜੀ।
ਲਾਲ ਚੰਬੀ ਹੈ।
ਨੁਕਰਾ ਬੱਚਾ ਦਿੰਦੀ ਹੈ, ਇਹ ਤੋਂ ਪਹਿਲਾਂ ਨੁਕਰਾ ਬੱਚਾ ਸੀ।
ਠੀਕ ਹੈ, ਹੁਣ ਇਹਨੇ ਦੂਜੇ ਦੂਜੀ ਵਾਰ ਸੂਣਾ ਹੈ।
ਇੱਕ ਵਾਰਾਂ ਸੂਈ ਹੈ, ਦੂਜੀ ਵਾਰ ਸੂਣਾ ਜੀ। ਹਾਂਜੀ ਹਾਂਜੀ।
ਲਾਲ ਚੰਬੀ ਕਹਿੰਦੇ ਇਹਨੂੰ ਹਨਾ?
ਲਾਲ ਚੰਬੀ ਹੈ ਜੀ।
ਠੀਕ ਹੈ, ਠੀਕ ਹੈ। ਉੱਤੇ
ਵਿੱਚ ਚਿੱਟਾ ਚਿੱਟਾਪਣ ਬਹੁਤ ਆ ਜੀ ਵਿੱਚ।
ਚਿੱਟਾਪਣ ਹੈਗਾ, ਚਿੱਟੇਪਨ ਤੋਂ ਖੈਰ ਨੁਕਰੇ ਦੀ ਨਿਸ਼ਾਨੀ ਹੁੰਦੀ ਹੈ ਨੇ।
ਹਾਂ ਹਾਂ ਹਾਂ, ਨੁਕਰੇ ਦੀ ਨਿਸ਼ਾਨੀ ਹੁੰਦੀ ਹੈ, ਨੁਕਰੇ ਦੀ ਧੀ ਹੈ ਜੀ।
ਠੀਕ ਹੈ, ਤੇ ਆਪਾਂ ਜਿਹੜਾ ਵਾਲ ਭੌਰੀਆਂ ਦੀ ਸਾਫ ਹੈ।
ਜਮਾ ਸਾਫ ਆ ਜੀ।
ਠੀਕ ਹੈ, ਆਪਣੀ ਬਾਕੀ ਤਸੱਲੀ ਕਰ ਲੂ ਬੰਦਾ ਹਨਾ।
ਹਾਂ, ਬਾਕੀ ਤਸੱਲੀ ਕਰਕੇ ਅਗਲਾ ਵੀ ਲੈ ਕੇ ਜਾਵੇ।
ਠੀਕ ਠੀਕ ਹੈ, ਠੀਕ ਹੈ ਜੀ। ਕੀ ਆਪਣੇ ਇਹਦੇ ਕੱਦ ਵਗੈਰਾ ਕੀ ਹੈਗਾ ਤੇ ਕੋਈ
ਕੱਦ ਇਹਦਾ ਉਨਾਹਠ ਇੰਚ ਆ, ਫੱਟੀ ਵਾਲਾ ਜੀ।
ਉਨਾਹਠ ਇੰਚ ਫੱਟੀ ਵਾਲਾ?
ਹਾਂਜੀ।
ਠੀਕ ਹੈ ਜੀ। ਤੇ ਇਹਦਾ ਆਪਣੀ ਬਲੱਡ ਲਾਈਨ ਦਾ ਪਤਾ ਕੋਈ?
ਬਲੱਡ ਲਾਈਨ ਦਾ ਨਹੀਂ ਪਤਾ ਇਹਦਾ ਜੀ।
ਅਨਨੋਨ ਆ ਨਾ ਇਹ?
ਹਾਂਜੀ ਹਾਂ।
ਠੀਕ ਹੈ। ਇਹ ਆਪਣੀ ਘਰ ਦੀ ਹੈ ਕਿ ਆਪਾਂ ਲਈ ਹੋਈ ਹੈ?
ਨਾ, ਖਰੀਦੀ ਵੀ ਆਪਣੀ।
ਖਰੀਦੀ ਹੋਈ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਘਰ ਵਾਲੀ ਹੁੰਦੀ ਫਿਰ ਤਾਂ ਆਪਾਂ ਨੂੰ ਬਲੱਡ ਲਾਈਨ ਦਾ ਪਤਾ ਲੱਗ ਜਾਂਦਾ ਹੈ ਨਾ।
ਹਾਂ ਹਾਂ ਹਾਂ।
ਤੇ ਉਨਾਹਠ ਇੰਚ ਫੱਟੀ ਵਾਲਾ ਆਪਾਂ ਕੱਦ ਦੱਸਿਆ ਇਹਦਾ।
ਫੱਟੀ ਵਾਲਾ ਕੱਦ ਉਨਾਹਠ ਇੰਚ, ਸਵਾਰੀ ਦੀ ਪਾਸ ਹੈ।
ਠੀਕ ਹੈ, ਠੀਕ ਹੈ। ਸਵਾਰੀ ਦੀ ਪਾਸ ਆ, ਆਪਾਂ ਵੀਡੀਓ ਵੀ ਆਪਾਂ ਉੱਪਰ ਲਾਈ ਜਾਂਦੇ ਨਾਲ ਨਾਲ।
ਹਾਂ, ਸੀਲ ਸਾਊ, ਸੀਲ ਸਾਊ ਪੂਰੀ ਹੈ, ਭਲਾਂ ਦੀ ਬੱਚੇ ਚੜੇ ਫਿਰਨ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਤੇ
ਤੇ ਇਸ ਟਾਈਮ ਇਹ ਖਾਲੀ ਹੈ ਕਿ ਗੱਭਣ ਹੈ?
ਗੱਭਣ ਆ ਜੀ ਸਾਢੇ ਤਿੰਨ ਮਹੀਨਿਆਂ ਦੀ।
ਸਾਢੇ ਤਿੰਨ ਮਹੀਨੇ ਦੀ ਗੱਭਣ ਹੈ।
ਹਾਂ, ਸਮੁੰਦਰ ਘੋੜੇ ਦਾ ਬੱਚਾ ਹੈ।
ਸਮੁੰਦਰ ਘੋੜੇ ਦਾ।
ਹਾਂ, ਉਹ ਤੋਂ ਗੱਭਣ ਹੈ।
ਠੀਕ ਹੈ। ਸਮੁੰਦਰ ਜਿਹੜਾ ਆਪਣਾ ਜਾੜਿਆ ਪਹਿਲਵਾਨਾਂ ਕੋਲ, ਉਹਦਾ ਬੱਚਾ?
ਹਾਂ ਹਾਂ, ਉਹਦਾ ਉਹਦਾ ਬੱਚਾ ਹੈ।
ਠੀਕ ਹੈ। ਸਮੁੰਦਰ ਵੀ ਮੇਰੇ ਖਿਆਲ ਇੱਕ ਹੋਰ ਵੀ ਸਮੁੰਦਰ ਤਿਆਰ ਹੋਇਆ ਹੋਇਆ ਨਾ।
ਹਾਂ ਹਾਂ, ਉਹਦਾ ਬੱਚਾ ਇਹ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ।
ਠੀਕ ਹੈ, ਠੀਕ ਹੈ। ਸਮੁੰਦਰ ਦੇ ਬੱਚੇ ਤੋਂ ਚੈੱਕ ਪਾਸ ਹੈ ਜੀ।
ਚੈੱਕ ਚੈੱਕ ਪਾਸ ਹੈ।
ਠੀਕ ਹੈ। ਤੇ ਕੋਈ ਆਪਾਂ ਮੁੱਲ ਵਾੜੀ ਇਹਦੀ ਕੀ ਕਰਦੇ ਜੀ?
ਮੁੱਲ ਵਾਲੀ ਫੋਨ ਤੇ ਕਰ ਲਾਂਗੇ ਜੀ।
ਮੁੱਲ ਵਾੜੀ ਫੋਨ ਤੇ ਕਰਨੀ ਹੈ।
ਹਾਂਜੀ।
ਠੀਕ ਹੈ, ਚਲੋ ਫੋਨ ਤੇ ਕਰਨੀ ਆਪਾਂ ਫੋਨ ਨੰਬਰ ਦੱਸ ਦਈਏ ਨਾਲ ਹੀ।
ਹਾਂਜੀ, ਅਠਾਨਵੇਂ ਸੱਤ ਸਤਾਹਠ ਤਰਵੰਜਾ ਤਿੰਨ ਤੇਰਾਂ।
ਅਠਾਨਵੇਂ ਸੱਤ ਸਤਾਹਠ ਤਰਵੰਜਾ ਤਿੰਨ ਤੇਰਾਂ।
ਹਾਂਜੀ।
ਠੀਕ ਹੈ। ਤੇ ਨਾਂ ਆਪਣਾ ਜੀ?
ਕੁਲਦੀਪ ਸਿੰਘ ਜੀ,
ਕੁਲਦੀਪ ਸਿੰਘ। ਤੇ ਪਿੰਡ ਆਪਣਾ ਬੁਰਜ ਲੱਦਾ ਹਨਾ ਜੀ, ਜ਼ਿਲ੍ਹਾ ਬਠਿੰਡਾ।
ਬੁਰਜ ਲੱਧਾ ਜੀ, ਬਠਿੰਡਾ।
ਤੇ ਆਪਾਂ ਘਰ ਦੀ ਥੋੜੀ ਜਾਣਕਾਰੀ ਦੇ ਦਈਏ ਵੀ ਜੇ ਕਿਸੇ ਵੀਰ ਭਰਾ ਨੇ ਆਉਣਾ ਹੋਵੇ ਤਾਂ ਫੋਨ ਤੇ ਵੀ ਪੁੱਛ ਲੂਗਾ, ਤੇ ਪਰ ਫਿਰ ਵੀ ਆਪਾਂ ਵੀਡੀਓ 'ਚ ਦੱਸ ਦਈਏ ਨਾ।
ਬਸ ਨੇੜੇ ਭਗਤਾ ਭਾਈ ਕਾ।
ਭਗਤ ਭਾਈ ਕਾ।
ਹਾਂਜੀ।
ਜੇ ਆਪਾਂ ਭਗਤ ਭਾਈ ਤੋਂ ਸ਼ੈਲਰਾਂ ਦੀ ਸੜਕ ਆਈ ਗਈ ਹੈ ਨਾ,
ਸੈਲਰਾਂ ਵਾਲੀ ਸੜਕ ਆ ਕੇ ਬਸ ਬਾਹਰ ਬਾਹਰ ਹੀ ਘਰ ਆ ਪਿੰਡ ਦੇ।
ਬਾਹਰ ਬਾਰ ਹੀ ਘਰ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਬਾਕੀ ਬੰਦਾ ਫੋਨ ਲਾ ਆਂਦਾ ਹਨਾ, ਹਾਂ, ਫੋਨ ਤੇ ਕਨੈਕਟ ਹੋ ਜਾਂਦਾ ਗਾ।
ਫੋਨ ਤੇ ਕਨੈਕਟ ਹੋ ਜਾਂਦਾ ਜੀ। ਹੂੰ।
ਤੇ ਸਾਊ ਸੀਲ ਤਾਂ ਪੂਰੀ ਹੈ ਨਾ, ਆਪਾਂ ਬਾਕੀ ਵੀਡੀਓ ਵੀ ਲਾਤੀ।
ਹਾਂਜੀ, ਪੂਰੀ ਪੂਰੀ ਹੈ ਜੀ।
ਜਿਹੜਾ ਬੰਦਾ ਆਪਾਂ ਇਹ ਵੀਡੀਓ ਤੇ ਬਾਇਆ ਵਿੱਚ ਇਹਦੇ ਤੇ ਅਣਜਾਣ ਹੀ ਬੈਠਾ ਹੀ ਨਹੀਂ।
ਉਹ ਉਹ ਬੰਦਾ ਨਵਾਂ ਹੀ ਸੀਗਾ ਬਸ, ਉਹ ਕਿਤੇ ਬੈਠਾ ਹੀ ਨਹੀਂਗਾ ਜਿਹੜਾ ਜਾਣੀ ਆਪਾਂ ਭਾਇਆ ਅੱਜ। ਮੁੰਡਾ ਹੈ ਨਹੀਂ ਸੀ ਘਰੇ ਤੇ ਉਹ ਮੈਂ ਕਿਤੇ ਬੈਠਾ ਨਹੀਂ ਹੁਣ, ਤੇ ਉਹ ਬੰਦਾ ਜਾਣੀ ਜਮਾਂ ਕਿਤੇ ਬੈਠਾ ਹੀ ਨਹੀਂ ਘੋੜੀ ਤੇ।
ਹਾਂ, ਠੀਕ ਹੈ, ਬੈਠਾ ਨਹੀਂ ਗਾ। ਹਾਂ, ਬਾਕੀ ਜਿਹੜੀ ਵੀਡੀਓ ਉੱਤੇ ਚੱਲੀ ਜਾਂਦੇ ਨੇ, ਵੀਡੀਓ 'ਚ ਪਤਾ ਲੱਗਦਾ ਪਹਿਲਾਂ ਚੜਿਆ ਹੀ ਨਹੀਂ ਨਾ ਗਿਆ ਵਿਚਾਰੇ ਤੋਂ, ਮਸਾਂ ਚੜਾਇਆ ਹੈਗਾ।
ਹਾਂ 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 ਹਾਂ।
ਤੇ ਬਾਕੀ ਘੋੜੀ ਤਾਂ ਕਹਿੰਦਾ ਵੀ ਸਵਾਰ ਨੂੰ ਉਹਦੀ ਜਾਣ ਜਾਂਦੀ ਹੈ ਨਾ,
ਕੋਈ ਵੀ ਬੰਦਾ ਜਾਣੀ ਆਪ ਬਹਿ ਕੇ ਚੈੱਕ ਕਰ ਸਕਦਾ।
ਚੈੱਕ ਕਰ ਸਕਦਾ ਗਾ।
ਹਾਂ ਹਾਂ ਹਾਂ।
ਸਹੀ ਹੈ, ਸਹੀ ਹੈ, ਤਸੱਲੀ ਕਰਕੇ ਲਿਜਾ ਸਕਦਾ ਹਨਾ।
ਤਸੱਲੀ ਕਰਕੇ ਆਪਦੀ। ਹਾਂ,
ਹਾਂ, ਬਾਕੀ ਅਣਜਾਣ ਬੰਦਾ ਬੈਠਾ ਉਹਨੂੰ ਨਹੀਂ ਕੁਛ ਕਿਹਾ ਤੇ ਸਵਾਰ ਤਾਂ ਫਿਰ ਮੰਨਦੀ ਮੰਨਦੀ ਹੈਗੀ।
ਸਵਾਰ ਤਾਂ ਫਿਰ ਮੰਨਦੀ ਹੈ।
ਇਹ ਸਾਢੇ ਤਿੰਨ ਮਹੀਨੇ ਦੀ ਗੱਭਣ ਦੱਸੀ ਨੇ,
ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਆਪਦਾ ਚੈੱਕ ਪਾਸ ਕਰਾ ਕੇ ਲਿਜਾਵੇ ਜੀ।
ਕਰਾ ਕੇ ਲਿਜਾਵੇ। ਮੁੱਲ ਆਪਾਂ ਫੋਨ ਤੇ ਕਰਨਾ।
ਮੁੱਲ ਫੋਨ ਤੇ ਕਰ ਲਾਂਗੇ।
ਠੀਕ ਆ, ਫੋਨ ਵੀ ਆਪਾਂ ਨੰਬਰ ਦੋਸਤੋ ਸਕਰੀਨ ਤੇ ਵੀ ਦੇਤਾ, ਉੱਥੋਂ ਵੀ ਤੁਸੀਂ ਚੱਕ ਸਕਦੇ ਹੋ। ਤੇ ਕਰ ਲਓ ਦੋਸਤੋ ਸੰਪਰਕ ਬਾਈ ਦੇ ਨਾਲ। ਵਾਲ ਭੌਰੀਆਂ ਦੇ ਬਿਲਕੁਲ ਸਾਫ਼ ਹੈਗੀ ਤੇ ਬਾਕੀ ਸਵਾਰੀ ਦੀ ਪਾਸ ਆ ਹਨਾ।
ਹਾਂਜੀ
ਬਾਂਤਰ ਵੀ ਬਹੁਤ ਸੋਹਣੀ ਹੈ, ਬੈੱਡ ਬਾਡਾ ਚੰਗਾ ਹੈਗਾ ਤੇ ਉਨਾਹਠ ਇੰਚ ਫੱਟੀ ਵਾਲਾ ਕੱਦ ਦੱਸਿਆ ਬਾਈ ਨੇ ਹਨਾ।
ਹਾਂਜੀ, ਉਨਾਹਠ ਇੰਚ।
ਤੇ ਹਾਂ, ਤਸੱਲੀ ਕਰਕੇ ਦੋਸਤੋ ਜਾ ਸਕਦੇ ਹੋ। ਤੇ ਮੈਨੂੰ ਦਿਓ ਇਜਾਜ਼ਤ, ਮਿਲਦੇ ਨਵੀਂ ਵੀਡੀਓ ਦੇ ਨਾਲ। ਠੀਕ ਆ ਬਾਈ, ਓਕੇ, ਧੰਨਵਾਦ ਜੀ।
ਓਕੇ ਜੀ, ਓਕੇ।
ਓਕੇ ਜੀ ਦੋਸਤੋ,
ਬਹਿ ਜਾ ਬਹਿ ਜਾ ਬਹਿ ਜਾ, ਜਮਾਂ ਹੀ ਨਹੀਂ ਹਿਲਦੀ ਨੇ ਤਾਂ।
ਬੈਠੇ ਨਹੀਂ ਜਾਂਦਾ। ਬਹਿ ਜਾ ਬਹਿ ਜਾ, ਕੋਈ ਨਹੀਂ।
ਅੱਛਾ ਚੱਲ ਐਨ ਕਰ। ਇੱਥੇ ਜਾ ਇੱਥੇ ਤਾਂ ਬੜੀ ਹਿੱਲਦੀ ਘੋੜੀ, ਬਹਿ ਜਾ।
ਪਹਿਲੀ ਰੀ ਬੈਠਾ ਜਾਵਾਂ
ਨਾ ਜਨ ਹੋ ਜਾ।
ਹੈਂ ਬੇਅੰਤ ਸਿੰਘ, ਜਾਵਾਂ ਪਹਿਲੀ ਰੀ ਬੈਠਾ, ਜਾਵਾਂ ਪਹਿਲੀ ਰੀ ਬੈਠਾ।
ਇੱਧਰ ਇੱਧਰ ਨੂੰ ਮੋੜ ਲਾ। ਚੱਲ ਚੱਲ, ਤੋਰ ਮਾੜੀ ਐਨ।
ਚੱਲ
ਪਹਿਲੀ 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 ਲਗਾਮ ਖਿੱਚ ਕੇ ਪਰੇ ਪਰੇ ਤੋਂ ਮੁੜ ਕੇ ਦੂਜੀ ਖਿੱਚ ਕੇ।
ਤੋਰ ਲਾ, ਅੱਡੀ ਮਾਰ ਮਾੜੀ ਜਿਹੀ ਅੱਡੀ, ਅੱਡੀ ਮਾਰ ਮੂਹਰੇ ਲੱਤਾਂ ਕੋਲੇ ਬਸ। ਚੱਲ ਨਹੀਂ ਨਹੀਂ, ਚੱਲ ਚੱਲ, ਲੈ ਚੱਲ, ਲੈ ਚੱਲ ਉਧਰ ਉਧਰ ਪਰਲੀ ਲਗਾਮ ਖਿੱਚ, ਪਰਾਂ ਨੂੰ ਖਿੱਚ,
ਚੱਲ ਤੋਰ ਐਨ ਨੂੰ।
ਉਧਰ ਨੂੰ ਮੋੜ ਲਾ, ਮੋੜ ਲਾ, ਮੋੜ ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ,
ਤੋਰ ਤੋਰ ਤੋਰ।
ਤੋਰ ਲਾ, ਤੋਰ ਲਾ, ਤੋਰ ਲਾ। ਪੁੱਛ ਕਰਾ ਕੇ ਮਾਰਾ, ਤੋਰ ਲਾ ਇਹਨੂੰ, ਕੁਛ ਨਾ ਤੁਰੀ ਜਾਣਗਾ।
ਪਰੇ ਨੂੰ ਪਰੇ ਪਰੇ।
ਪਰ ਇਹਨੂੰ ਲੈ ਜਾ, ਆਪੇ ਉਧਰੋਂ ਮੁੜਿਆਊਗੀ ਫਿਰ। ਹੂੰ ਹਾਂ, ਮੋੜ ਲਾ ਇਧਰੋਂ।
ਛੱਡ ਮੜੀ ਦੁਕਾਨ ਦੀ ਮਾਂ ਨੇ ਦੌੜ ਵੀ ਦਵਾ।
ਉਹ ਹੈ ਨਹੀਂ ਨਾਲੇ ਆਹ ਪੈਰ ਆ ਦਾਂ ਜੇ ਮੈਂ ਟਾਇਟ ਰਹਿਣਾ।
ਪੈਰਾਂ ਦਾ ਕੋਈ ਚੱਕਰ ਨਹੀਂ,
ਪੈਰਦਾਨ ਬਸ ਵੀ।
ਬਸ।